ਬੀਬੀਆਂ ਇਸ ਪਾਸੇ ਵੱਲ ਮਿੱਟੀ ਦੇ ਥੈਲੇ ਭਰ ਰਹੀਆਂ। ਇਹ ਏਰੀਆ ਦਾਊਦਪੁਰ ਬੰਨ ਤੋਂ ਬਿਲਕੁਲ ਬਹੁਤ ਨੇੜੇ ਦਾ ਇਲਾਕਾ ਹੈ। ਸੋ ਜਿਹੜੇ ਬਾਹਰ ਲੋਕ ਖੁੱਲੀ ਮਿੱਟੀ ਲੈ ਕੇ ਆਉਂਦੇ ਆ, ਉਹ ਇੱਥੇ ਸਿੱਟ ਦਿੰਦੇ ਆ ਤੇ ਇੱਥੋਂ ਇਹ ਸੰਗਤ ਥੈਲੇ ਭਰ ਭਰ ਕੇ ਰੱਖੀ ਜਾਂਦੀ ਹੈ, ਜਿਸ ਨੂੰ ਬਾਅਦ ਵਿੱਚ ਟਰਾਲੀਆਂ ਦੇ ਵਿੱਚ ਲੱਦ ਕੇ ਅੱਗੇ ਭੇਜ ਦਿੱਤਾ ਜਾਂਦਾ। ਬਾਈ, ਕਿਵੇਂ ਦੇਖਦੇ ਹੋ, ਜਿੱਥੇ ਮੁਸੀਬਤ ਹੁੰਦੀ ਲੋਕ ਉੱਥੋਂ ਦੂਰ ਭੱਜਦੇ ਆ, ਪੰਜਾਬੀ ਉੱਧਰ ਨੂੰ ਭੱਜਦੇ ਜਿੱਥੇ ਮੁਸੀਬਤ ਹੁੰਦੀ?
ਸਾਡਾ ਫਰਜ਼ ਬਣਦਾ ਜੀ, ਸਾਨੂੰ ਕਿਸੇ ਬੁਲਾਵੇ ਤੋਂ ਬਿਨਾਂ ਸਾਨੂੰ ਖੁਦ ਨੂੰ ਆਉਣਾ ਚਾਹੀਦਾ ਇਨਸਾਨੀਅਤ ਦੇ ਨਾਤੇ। ਉਹ ਵੀ ਸਾਡੇ ਭਰਾ ਨੇ ਸਾਰੇ, ਇਹੀ ਮਨੁੱਖਤਾ ਦੀ ਸੇਵਾ ਹੈ। ਠੀਕ ਹੈ, ਅੱਜ ਇਹਨਾਂ ਤੇ ਭਾਰ ਕੋਈ ਮੁਸੀਬਤ ਆਈ ਵੀ ਹੈ, ਸਥਿਤੀ ਨਾਜ਼ੁਕ ਹੈ, ਕੱਲ੍ਹ ਨੂੰ ਸਾਡੇ ਤੇ ਵੀ ਆ ਸਕਦੀ ਹੈ।
ਇਹ ਬੱਚੇ ਵੀ ਨਾਲ ਲਿਆਂਦੇ ਆ?
ਹਾਂਜੀ, ਬੱਚੇ ਵੀ ਸਾਡੇ ਨਾਲ ਆ ਵੀਰੇ।
ਛੁੱਟੀਆਂ ਹੋਈਆਂ ਹੋਈਆਂ ਬੱਚਿਆਂ ਨੂੰ?
ਹਾਂਜੀ, ਸਕੂਲਾਂ ਤੋਂ ਛੁੱਟੀਆਂ ਆ ਵੀਰੇ ਨਿਆਣਿਆਂ ਨੂੰ ਵੀ। ਹਾਂਜੀ, ਹੋਰ ਮਹਾਰਾਜ ਨੇ ਮੁਸੀਬਤ ਪਾਈ ਆ ਇਹੋ ਜੀ, ਕਹਿੰਦੇ ਹੁੰਦੇ ਆ ਬਿਪਤਾ ਆਈ ਵੀ ਆ। ਭੈਣ ਭਾਈ ਮੋਢੇ ਨਾਲ ਮੋਢਾ ਜੋੜ ਕੇ ਮਿਹਨਤ ਕਰਦੇ, ਇੱਕ ਦੂਏ ਦੇ ਨਾਲ ਸਾਥ ਦੇ ਰਹੇ ਆ।
ਕਈ ਵਾਰੀ ਨੌਜਵਾਨਾਂ ਨੂੰ, ਬੱਚਿਆਂ ਨੂੰ ਆਪਣੇ ਨੂੰ ਕਹਿੰਦੇ ਵੀ ਤੁਸੀਂ ਤਾਂ ਯਾਰ ਕਿਸੇ ਕਾਰੀ ਦੇ ਹੈ ਨਹੀਂ ਹੁਣ।
ਹੁਣ ਪਤਾ ਲੱਗਦਾ, ਜਿਹੜੇ ਕਹਿੰਦੇ ਨਸ਼ੇ ਖਾਨੇ ਨਾ, ਹੁਣ ਉੱਥੇ ਪਤਾ ਲੱਗਦਾ ਵੀ ਨਸ਼ੇ ਖਾਨੇ ਕਿ ਇਹ ਮਿਹਨਤ ਕਰਦੇ ਆ।
ਤੁਸੀਂ ਹੱਥ ਮਿਲਾਉਣ ਨਾਲ ਖੁਸ਼ ਹੋ ਬਾਈ ਕਿ ਬਟਾਉਣ ਨਾਲ?
ਨਾਲ ਜੀ, ਮਿਲਾ ਕੇ ਕਰਾਉਣਾ ਜੀ ਅਸੀਂ। ਸਤਨਾਮ ਸਿੰਘ ਜੀ, ਅਸੀਂ ਕਿਆ ਲੈਣਾ ਮਿਲਾ ਕੇ?
ਨਹੀਂ, ਕਈ ਵਾਰੀ ਬੰਦਾ ਹੀ ਫੁੱਲਿਆ ਫਿਰੀ ਜਾਂਦਾ, ਫਲਾਣਾ ਵੱਡਾ ਲੀਡਰ ਮੇਰੇ ਨਾਲ ਹੱਥ ਮਿਲਾ ਗਿਆ।
ਨਹੀਂ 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 ਨਹੀਂ, ਸਾਨੂੰ ਤਾਂ ਬਟਾਉਣੇ ਵਾਲਾ ਚਾਹੀਦਾ। ਇੱਕ ਟਰਾਲੀ ਜਾਂਦੀ ਹੈ ਤੇ 5 ਮਿੰਟਾਂ 'ਚ ਤੁਸੀਂ ਦੇਖੋਗੇ ਟਰਾਲੀ ਗਾਇਬ।
ਖਾਲੀ ਹੋ ਜਾਂਦੀ ਆ।
5 ਮਿੰਟਾਂ ਦੇ, 6ਵਾਂ ਮਿੰਟ ਲੱਗਦਾ ਨਹੀਂ, ਬਸ ਨਾਲ ਹੀ ਥੈਲਾ ਵੀ ਇੱਥੋਂ ਚੱਕਿਆ, ਹੋ ਗਿਆ, ਹੋ ਗਿਆ, ਹੋ ਗਿਆ, 5 ਮਿੰਟਾਂ ਦੇ ਵਿੱਚ ਟਰਾਲੀ ਖਤਮ ਹੋ ਜਾਂਦੀ।
ਸੋ ਇਸ ਸਮੇਂ ਚਮਕੌਰ ਸਾਹਿਬ ਦੇ ਦਾਊਦਪੁਰ ਬੰਨ ਦੇ ਨੇੜੇ ਖੜੇ ਆ, ਜਿੱਥੇ ਕਿ ਬੇਲੇ ਤੋਂ ਹੋ ਕੇ ਲੋਕ ਉੱਥੇ ਪਹੁੰਚ ਸਕਦੇ ਆ। ਬੀਤੇ ਦਿਨਾਂ ਦੇ ਵਿੱਚ ਲੋਕ ਕਾਫੀ ਮੁਸ਼ੱਕਤ ਦੇ ਨਾਲ ਇਸ ਬੰਨ ਦੇ ਉੱਤੇ ਲੱਗੇ ਹੋਏ ਸੀ। ਕਾਫੀ ਸੈਂਸਿਟਿਵ ਪੁਆਇੰਟ ਇਹ ਬਣਿਆ ਹੋਇਆ। ਹਾਲਾਂਕਿ ਬੀਤੀ ਰਾਤ ਇੱਕ ਠੋਕਰ ਦੇ ਹੜਨ ਤੋਂ ਬਾਅਦ ਸਿਚੁਏਸ਼ਨ ਕਾਫੀ ਇੱਥੇ ਟੈਂਸ ਹੋ ਗਈ ਸੀ, ਪਰ ਫਿਰ ਲੋਕਾਂ ਨੂੰ ਜਿਉਂ ਹੀ ਸੁਨੇਹੇ ਲੱਗਦੇ ਆ ਤਾਂ ਉਹ ਆਪ ਮੁਹਾਰੇ ਇਸ ਪਾਸੇ ਵੱਲ ਤੁਰੇ ਆਉਂਦੇ ਆ। ਸੌਆਂ ਦੀ ਗਿਣਤੀ ਦੇ ਵਿੱਚ ਟਰਾਲੀਆਂ ਇਸ ਬੰਨ ਤੋਂ ਹੋ ਕੇ ਅੱਗੇ ਜਾ ਰਹੀਆਂ ਤੇ ਥੈਲੇ ਭਰੇ ਹੋਏ ਜਿੱਥੇ ਟਰਾਲੀਆਂ ਦੇ ਵਿੱਚ ਲੱਦੇ ਹੋਏ ਜਾ ਰਹੇ ਆ, ਤਾਂ ਉਸ ਦੇ ਨਾਲ ਹੀ ਹੋਰ ਨੌਜਵਾਨ ਜਿਹੜੇ ਹੈਗੇ ਆ ਉਹ ਵੀ ਵੱਡੀ ਗਿਣਤੀ ਦੇ ਵਿੱਚ ਇਹਨਾਂ ਬੰਨਾਂ ਵੱਲ ਨੂੰ ਹੋਏ ਆ। ਤੇ ਉਸ ਤੋਂ ਵੱਡੀ ਗੱਲ ਜਿਹੜੀ ਤੁਹਾਨੂੰ ਦਿਖਾ ਦਈਏ ਕਿ ਬੀਬੀਆਂ ਇਸ ਪਾਸੇ ਵੱਲ ਮਿੱਟੀ ਦੇ ਥੈਲੇ ਭਰ ਰਹੀਆਂ। ਇਹ ਏਰੀਆ ਦਾਊਦਪੁਰ ਬੰਨ ਤੋਂ ਬਿਲਕੁਲ ਬਹੁਤ ਨੇੜੇ ਦਾ ਇਲਾਕਾ ਹੈ। ਸੋ ਜਿਹੜੇ ਬਾਹਰ ਲੋਕ ਖੁੱਲੀ ਮਿੱਟੀ ਲੈ ਕੇ ਆਉਂਦੇ ਆ, ਉਹ ਇੱਥੇ ਸਿੱਟ ਦਿੰਦੇ ਆ ਤੇ ਇੱਥੋਂ ਇਹ ਸੰਗਤ ਥੈਲੇ ਭਰ ਭਰ ਕੇ ਰੱਖੀ ਜਾਂਦੀ ਹੈ, ਜਿਸ ਨੂੰ ਬਾਅਦ ਵਿੱਚ ਟਰਾਲੀਆਂ ਦੇ ਵਿੱਚ ਲੱਦ ਕੇ ਅੱਗੇ ਭੇਜ ਦਿੱਤਾ ਜਾਂਦਾ। ਸੋ ਇੱਥੇ ਹਰ ਤਰ੍ਹਾਂ ਦਾ ਬੰਦਾ ਤੁਹਾਨੂੰ ਦੇਖਣ ਨੂੰ ਮਿਲੂਗਾ, ਬੁੱਢੇ, ਬੱਚੇ, ਬੀਬੀਆਂ, ਮਾਈਆਂ ਸਾਰੇ ਲੱਗੇ ਹੋਏ। ਦੇਖੋ ਤੁਸੀਂ ਬੱਚੇ ਵੀ ਕਿਸ ਤਰ੍ਹਾਂ ਲੱਗੇ ਹੋਏ ਆ ਸੇਵਾ ਕਰਨ ਦੇ ਲਈ, ਤੇ ਬੀਬੀਆਂ ਲੱਗੀਆਂ ਹੋਈਆਂ, ਤੇ ਨੌਜਵਾਨ ਜਿਹੜੇ ਟਰਾਲੀਆਂ ਭਰ ਕੇ ਪਿੰਡਾਂ ਦੇ ਵਿੱਚੋਂ ਲੈ ਕੇ ਆਏ ਆ, ਉਹ ਵੀ ਬੰਨ ਵੱਲ ਟਰਾਲੀਆਂ ਭਰ ਕੇ ਜਾ ਰਹੇ ਆ ਤੇ ਕੁਝ ਟਰਾਲੀਆਂ ਉਧਰੋਂ ਖਾਲੀ ਹੋ ਕੇ ਆ ਰਹੀਆਂ। ਸੋ ਕੋਸ਼ਿਸ਼ ਕਰਾਂਗੇ ਕਿ ਹਰ ਉਹ ਚੀਜ਼ ਜਿਹੜੀ ਜਜ਼ਬੇ ਦੀ ਹੈ, ਹੌਸਲੇ ਦੀ ਹੈ, ਉਹ ਅਸੀਂ ਤੁਹਾਨੂੰ ਦਿਖਾ ਸਕੀਏ ਕਿ ਇਹ ਜਜ਼ਬਾ ਜਿਹੜਾ ਹੈਗਾ ਪੰਜਾਬ ਦਾ, ਜਿੱਥੇ ਬਹੁਤ ਸਾਰੇ ਲੋਕ ਮੁਸੀਬਤਾਂ ਤੋਂ ਭੱਜਦੇ ਆ ਤਾਂ ਉੱਥੇ ਇਹ ਜਜ਼ਬਾ ਜਿਹੜਾ ਪੰਜਾਬ ਦਾ ਹੈ, ਪੰਜਾਬ ਉਧਰ ਨੂੰ ਭੱਜਦਾ, ਇੱਥੇ ਮੁਸੀਬਤ ਜਿੱਧਰੋਂ ਆਉਂਦੀ ਹੁੰਦੀ ਹੈ। ਬਾਈ ਕਿਵੇਂ ਦੇਖਦੇ ਹੋ, ਜਿੱਥੇ ਮੁਸੀਬਤ ਹੁੰਦੀ ਲੋਕ ਉੱਥੋਂ ਦੂਰ ਭੱਜਦੇ ਆ, ਪੰਜਾਬੀ ਉਧਰ ਨੂੰ ਭੱਜਦੇ ਜਿੱਥੇ ਮੁਸੀਬਤ ਹੁੰਦੀ?
ਸਾਡਾ ਫਰਜ਼ ਬਣਦਾ ਜੀ, ਸਾਨੂੰ ਕਿਸੇ ਬੁਲਾਵੇ ਤੋਂ ਬਿਨਾਂ ਸਾਨੂੰ ਖੁਦ ਨੂੰ ਆਉਣਾ ਚਾਹੀਦਾ ਇਨਸਾਨੀਅਤ ਦੇ ਨਾਤੇ। ਉਹ ਵੀ ਸਾਡੇ ਭਰਾ ਨੇ ਸਾਰੇ, ਠੀਕ ਹੈ ਨਾ, ਇਹ ਵੀ ਸਾਡੇ ਭਰਾ ਨੇ, ਪੰਜਾਬ ਸਾਡਾ ਆਪਣਾ ਹੀ ਹੈ ਸਭ ਦਾ, ਠੀਕ ਹੈ। ਸਾਨੂੰ ਇਨਸਾਨੀਅਤ ਦੇ ਨਾਤੇ ਬਿਨਾਂ ਕਿਸੇ ਭੇਦਭਾਵ ਤੋਂ ਆਉਣਾ ਚਾਹੀਦਾ, ਸਾਨੂੰ ਕਿਸੇ ਬੁਲਾਵੇ ਦੀ ਜ਼ਰੂਰਤ ਨਾ ਪਵੇ। ਇਹੀ ਮਨੁੱਖਤਾ ਦੀ ਸੇਵਾ ਹੈ, ਠੀਕ ਹੈ। ਅੱਜ ਇਹਨਾਂ ਤੇ ਭਾਰ ਕੋਈ ਮੁਸੀਬਤ ਆਈ ਵੀ ਹੈ, ਸਥਿਤੀ ਨਾਜ਼ੁਕ ਹੈ, ਕੱਲ੍ਹ ਨੂੰ ਸਾਡੇ ਤੇ ਵੀ ਆ ਸਕਦੀ ਹੈ, ਠੀਕ ਹੈ ਨਾ।
ਜ਼ਿਮੀਂਦਾਰ ਹੋ ਵੈਸੇ ਪਰਿਵਾਰਾਂ ਚੋਂ ਜਾਂ ਫਿਰ?
ਅਸੀਂ ਜ਼ਿਮੀਂਦਾਰ ਵੀ ਹਾਂ, ਮੈਂ ਟੀਚਰ ਵੀ ਹਾਂ, ਸਰਕਾਰੀ ਟੀਚਰ ਹਾਂ, ਗਵਰਨਮੈਂਟ ਟੀਚਰ।
ਸੋ ਬਿਲਕੁਲ, ਸੋ ਰਸਤਾ ਬੰਦ ਨਾ ਹੋਵੇ ਉਹਦੇ ਲਈ। ਇਹ ਇੱਥੇ ਕਿੰਨੀ ਦੇਰ ਤੋਂ ਇੱਥੇ ਲੱਗੇ ਹੋਏ ਆ?
ਬਾਈ ਜੀ, ਉਰੇ 4 ਦਿਨ ਤੋਂ ਲੱਗੇ ਹੋਏ ਆ ਜੀ। ਜਿੱਦਣ ਤੋਂ ਸਾਰੇ ਇਲਾਕੇ ਨੂੰ ਪਤਾ ਲੱਗਿਆ ਵੀ ਇੱਥੇ ਸਤਲੁਜ ਦੇ ਵਿੱਚ ਪਾੜ ਪੈ ਰਿਹਾ ਹੈ, 4 ਦਿਨ ਤੋਂ ਹੁਸ਼ਿਆਰਪੁਰ, ਜਲੰਧਰ, ਕਿਤੋਂ ਕਿਤੋਂ ਵੀ ਸਾਨੂੰ ਨਹੀਂ ਪਤਾ ਜੀ ਸੰਗਤ ਆ ਰਹੀ ਆ। ਥੈਲਿਆਂ ਲੈ ਕੇ, ਮਿੱਟੀ ਲੈ ਕੇ, ਲੰਗਰ ਲੈ ਕੇ, ਭਾਂਤ ਭਾਂਤ ਦਾ ਲੰਗਰ ਹੈਗਾ। ਅਸੀਂ ਸਾਰੇ ਇਲਾਕੇ ਦਾ, ਸਾਰੇ ਏਰੀਆ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਅਸੀਂ ਹਮੇਸ਼ਾ ਜ਼ਿੰਦਗੀ ਭਰ ਰਿਣੀ ਰਹਾਂਗੇ ਇਹਨਾਂ ਦਾ ਜੀ।
ਤੁਸੀਂ ਕਿੱਥੋਂ ਆ ਜੀ? ਇੱਥੋਂ ਹੀ ਲੋਕਲ ਹੋ?
ਹਾਂਜੀ, ਬੇਲੇ ਤੇ ਹੈ ਜੀ।
ਅੱਛਾ, ਤੁਸੀਂ ਇਹ ਸੇਵਾ ਦੇ ਵਿੱਚ ਲੱਗੇ ਹੋਏ ਕਿੰਨੇ ਦਿਨ ਹੋ ਗਏ ਤੁਹਾਨੂੰ?
2 ਦਿਨ ਹੋ ਗਏ ਵੀਰੇ ਸਾਨੂੰ ਸੇਵਾ ਦੇ।
ਆਪਣੇ ਪਿੰਡਾਂ ਦੇ ਵਿੱਚ ਵੀ ਭਰ ਰਹੇ ਹੋ ਜਾਂ ਇੱਥੇ ਹੀ ਤੁਹਾਨੂੰ ਲੱਗਦਾ ਵੀ ਇੱਥੇ ਖੁੱਲੀ ਮਿੱਟੀ ਆਉਂਦੀ ਹੈ ਤਾਂ ਫਿਰ ਲੋੜ ਪੈਂਦੀ?
ਖੁੱਲੀ ਮਿੱਟੀ ਆਂਦੀ ਵੀਰੇ, ਅਸੀਂ ਤਾਂ ਭਰ ਰਹੇ ਹਾਂ। ਹਾਂਜੀ, ਉਰੇ ਦੇ ਹੀ ਅਸੀਂ। ਹਾਂਜੀ ਵੀਰੇ।
ਤੇ ਬੱਚੇ ਵੀ ਨਾਲ ਲਿਆਂਦੇ?
ਹਾਂਜੀ, ਬੱਚੇ ਵੀ ਸਾਡੇ ਨਾਲ ਆ ਵੀਰੇ।
ਛੁੱਟੀਆਂ ਹੋਈਆਂ ਹੋਈਆਂ ਬੱਚਿਆਂ ਨੂੰ?
ਹਾਂਜੀ, ਸਕੂਲਾਂ ਤੋਂ ਛੁੱਟੀਆਂ ਆ ਵੀਰੇ ਨਿਆਣਿਆਂ ਨੂੰ ਵੀ। ਹਾਂਜੀ। ਹੋਰ ਮਹਾਰਾਜ ਨੇ ਮੁਸੀਬਤ ਪਾਈ ਆ ਇਹੋ ਜੀ, ਕਹਿੰਦੇ ਹੁੰਦੇ ਆ ਬਿਪਤਾ ਆਈ ਵੀ ਆ। ਭੈਣ ਭਾਈ ਮੋਢੇ ਨਾਲ ਮੋਢਾ ਜੋੜ ਕੇ ਮਿਹਨਤ ਕਰਦੇ, ਇੱਕ ਦੂਏ ਦੇ ਨਾਲ ਸਾਥ ਦੇ ਰਹੇ ਆ। ਹਾਂਜੀ ਵੀਰ ਜੀ।
ਚਲੋ ਮਹਾਰਾਜ ਦਾ ਭਲਾ ਹੀ ਕਰਦਾ। ਮਾਤਾ ਜੀ, ਕਿਵੇਂ ਦੇਖਦੇ ਹੋ?
ਬਾ ਕੁਛ ਨਹੀਂ ਦੇਖਦੇ।
ਹਾਲਾਤ ਕਿੱਦਾਂ ਦੇ ਇਸ ਥਾਂ ਦੇ ਉੱਤੇ? ਤੁਸੀਂ ਬੀਤੇ ਦਿਨਾਂ 'ਚ ਕਿੱਦਾਂ ਦੇ ਹਾਲਾਤ ਦੇਖੇ ਆ ਜੇ ਲੋਕਾਂ ਦੇ ਵਿੱਚ?
ਮਾੜੇ ਦੇਖੇ ਪੁੱਤ, ਹਾਂ ਮਾੜੇ ਦੇਖੇ, ਬਹੁਤ ਮਾੜੇ ਦੇਖੇ ਆ। ਇਹੋ ਜਿਹਾ ਹਾਲਤ ਕਦੇ ਦੇਖਿਆ ਨਹੀਂ ਹੈਗਾ ਜਿਹੜੇ ਐਤਕੀ ਦੇਖੇ ਆ ਜੀ।
ਹਾਲਾਤ ਤਾਂ ਮਾੜੇ ਦੇਖੇ ਆ ਤੇ ਲੋਕਾਂ ਦਾ ਪਿਆਰ ਕਿੰਨਾ ਕੁ ਦੇਖਿਆ?
ਹਾਂ, ਲੋਕਾਂ ਦਾ ਪਿਆਰ ਬਹੁਤ ਆ ਜੀ। ਹਾਂ, ਜਿਹੜੇ ਰਲ ਮਿਲ ਕੇ ਸਾਰੇ ਕਰਦੇ ਆਪਣ, ਲੱਗੇ ਹੋਏ ਆ ਆਪਣ। ਸਾਰੀ ਦੁਨੀਆ ਖੰਨੇ ਤੇ ਹੀ ਦੁਨੀਆ ਪਹੁੰਚੀ ਹੋਈ ਆ ਜੀ।
ਹਾਂ, ਬਹੁਤ ਦਰਿਆ ਦਾ ਬੁਰਾ ਹਾਲ ਆ ਜੀ।
ਸੋ ਇੱਥੇ ਵੀਰ ਜਿਹੜੇ ਖੁੱਲੀ ਮਿੱਟੀ ਲੈ ਕੇ ਆਉਂਦੇ, ਇੱਥੇ ਲਾਈ ਜਾਂਦੇ ਹੋ?
ਹਾਂ ਜੀ ਹਾਂ, ਉਰੇ ਹੀ ਲਾਉਂਦੇ ਆ ਜੀ। ਉਰੇ ਹੀ ਲਾ।
ਟਰਾਲੇ ਸਾਹਮਣੇ ਭਰੇ ਖੜੇ ਆ। ਤੇ ਇਹ ਕਿੰਨੇ ਪਿੰਡਾਂ ਦੀ ਸੰਗਤ ਲੱਗੀ ਹੋਈ ਇੱਥੇ?
ਕਈ ਪਿੰਡਾਂ ਦੀ ਆ, 15 ਪਿੰਡਾਂ 20 ਪਿੰਡਾਂ ਦੀ ਆ ਜੀ।
ਅੱਛਾ ਜੀ।
ਹਾਂ, ਬਹੁਤ ਖੰਨੇ ਤੇ ਦੁਨੀਆ ਆਉਂਦੀ ਹੈ ਜੀ। ਹਾਂ ਜੀ ਹਾਂ।
ਸੋ ਬਿਲਕੁਲ ਕਈ ਪਿੰਡਾਂ ਦੀ ਜਿਹੜੀ ਸੰਗਤ ਹੈ ਇਸ ਥਾਂ ਦੇ ਉੱਤੇ ਉਹ ਲੱਗੀ ਹੋਈ ਹੈ। ਤੇ ਟਰਾਲੇ ਤੁਸੀਂ ਦੇਖੋ ਕਿ ਭਰੇ ਮਿੱਟੀ ਦੇ ਆ ਰਹੇ ਆ। ਜਿਹੜੇ ਮਿੱਟੀ ਦੇ ਟਰਾਲੇ ਭਰੇ ਆਉਂਦੇ ਖੁੱਲੇ, ਉਹਨਾਂ ਨੂੰ ਇਹ ਸੰਗਤ ਜਿਹੜੀ ਇੱਥੇ ਭਰ ਦਿੰਦੀ ਆ, ਤੇ ਜਿਹੜੇ ਬੰਨੇ ਹੋਏ ਥੈਲੇ ਆਉਂਦੇ ਆ ਉਹ ਟਰਾਲੇ ਸਿੱਧੇ ਹੀ ਅੱਗੇ ਬੰਨ ਦੇ ਉੱਤੇ ਚੱਲ ਜਾਂਦੇ ਆ। ਬੰਨ ਦੇ ਉੱਤੇ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਜਦੋਂ ਬੀਤੇ ਦਿਨਾਂ ਦੇ ਵਿੱਚ ਇਹ ਖਤਰਾ ਵਾਧਾ ਜਾਪਦਾ ਤਾਂ ਫਿਰ ਲੋਕ ਹੰਬੜਾ ਮਾਰਦੇ ਆ ਤੇ ਇਕੱਠੇ ਹੋ ਕੇ ਇਸ ਪਾਸੇ ਨੂੰ ਤੁਰਦੇ ਆ। ਸਾਰਾ ਪੰਜਾਬ ਹੀ ਜਿਵੇਂ ਜਿੱਥੇ ਜਿੱਥੇ ਤੱਕ ਇਹ ਖਬਰ ਪਹੁੰਚਦੀ ਹੈ ਕਿ ਇੱਥੇ ਭਾਈ ਮਿੱਟੀ ਦੀ ਲੋੜ ਹੈ, ਤਾਂ ਉਹ ਆਪਣਾ ਫਰਜ਼ ਸਮਝਦੇ ਹੋਏ ਤਾਂ ਇੱਥੇ ਉਹ ਪਹੁੰਚੇ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਢੇਰੀਆਂ ਲੱਗੀਆਂ ਹੋਈਆਂ, ਟਰਾਲੀਆਂ ਜੈਕ ਵਾਲੀਆਂ ਆਉਂਦੀਆਂ ਭਰੀਆਂ ਹੋਈਆਂ ਤੇ ਮਿੱਟੀ ਉਹ ਲਾਹ ਜਾਂਦੀਆਂ ਤੇ ਇੱਥੋਂ ਥੈਲੇ ਭਰ ਕੇ ਅੱਗੇ ਭੇਜੇ ਜਾਂਦੇ ਆ। ਸੋ ਬਾਈ ਜੀ, ਕਿਹੜਾ ਪਿੰਡ ਹੈ ਤੁਹਾਡਾ ਜੀ?
ਖਾਲਸਾ ਫਤਿਹ ਜੀ, ਕਿਸ਼ਨਪੁਰਾ ਜੀ।
ਕਿਵੇਂ ਇੱਥੇ ਤੁਸੀਂ ਹੁਣ ਆਏ ਹੋ, ਇਹ ਟਰਾਲੀਆਂ ਇੱਥੇ ਭਰ ਕੇ ਆ ਰਹੀਆਂ, ਇੱਥੇ ਭਰੇ ਜਾ ਰਹੇ ਥੈਲੇ?
ਹਾਂਜੀ, ਉਰੇ ਹੀ ਭਰ ਹੋ ਰਹੇ ਆ ਜੀ, ਮੰਡੀ 'ਚ ਭਰ ਹੋਏ ਨੇ ਬਜੀਦਪੁਰ।
ਹਾਂਜੀ।
ਅਸੀਂ ਤਾਂ ਬੰਨਪੁਰ ਤੋਂ ਆਏ ਆ।
ਅੱਛਾ ਜੀ, ਉੱਥੇ ਕਿੱਦਾਂ ਦਾ ਹੁਣ ਮਾਹੌਲ ਆ?
ਹਾਂ, ਠੀਕ ਹੈ ਜੀ। ਵੈਸੇ ਹੁਣ ਫੌਜੀਆਂ ਨੇ ਅਨਾਉਂਸਮੈਂਟ ਕਰੀ ਦੀ ਵੀ ਪਾਣੀ ਹੋਰ ਛੱਡ ਰਹੇ ਆ, ਵੀ ਇਹਨੂੰ ਫਟਾਫਟ ਬੰਨ ਨੂੰ ਲਵਾ ਲਓ। ਅਸੀਂ ਲਵਾ ਕੇ ਆਏ, ਉੱਥੇ ਹੀ ਸਵੇਰ ਦੇ ਗਏ ਵੇ।
ਠੀਕ ਹੈ ਜੀ।
ਹੁਣ ਸੁਖਬੀਰ ਬਾਦਲ ਆਇਆ ਜੀ ਉੱਥੇ, 2 ਮਿੰਟ ਪਹਿਲਾਂ ਹੀ ਸਾਨੂੰ ਮਿਲਿਆ, ਤੁਹਾਨੂੰ ਦਿਖਾ ਦਿੰਦੇ ਵੀਡੀਓ, ਟਰੈਕਟਰ ਬੈਠਾ ਜਾਂਦਾ ਦਾ।
ਅੱਛਾ, ਵੀ ਤੁਹਾਨੂੰ ਹੁਣ ਕੀ ਲੱਗਦਾ ਵੀ ਸੁਖਬੀਰ ਬਾਦਲ ਦੇ ਆਉਣ ਨਾਲ ਬੰਨ ਲੱਗੂਗਾ?
ਨਹੀਂ ਨਹੀਂ ਨਹੀਂ, ਉਹ ਤਾਂ ਹੁਣ ਉਹਨਾਂ ਨੇ ਤਾਂ ਸ਼ੁਕਰ ਮਨਾਇਆ ਵੀ ਇਹ ਹੜ੍ਹ ਆ ਗਿਆ, ਅਸੀਂ ਲੋਕਾਂ 'ਚ ਆਉਣ ਜੋਗੇ ਹੋ ਗਏ। ਤਾਂ ਲੋਕਾਂ 'ਚ ਆਉਣ ਜੋਗੇ ਹੈ ਨਹੀਂ ਸੀਗੇ, ਤੁਹਾਨੂੰ ਪਤਾ ਹੀ ਹਾਲਾਤ ਉਹਨਾਂ ਦੇ ਜੋ ਹੋਇਆ। ਬਾਕੀ ਲੋਕ ਲੱਗੇ ਹੋਏ ਵੀਰ ਜੋਰੋ ਮਜੋਰੀ ਐਨ ਪੂਰੀ, ਲੋਕ ਸ਼ਰਧਾ ਭਾਵਨਾ ਨਾਲ ਲੱਗੇ ਹੋਏ, ਆਪਣੀ ਮਿਹਨਤ ਕਰ ਰਹੇ ਸਾਰੇ, ਚੰਗੀ ਤਰ੍ਹਾਂ ਪ੍ਰੋਪਰ ਲਾ ਰਹੇ ਆ। ਬਾਕੀ ਫੌਜ ਲੱਗੀ ਵੀ ਹੈ, ਫੌਜ ਗਾਈਡ ਕਰੀ ਜਾਂਦੀ ਬੰਦੇ ਨੂੰ ਵੀ ਇੱਦਾਂ ਇੱਦਾਂ ਕਰ ਲਓ, ਉਵੇਂ ਲੱਗੇ ਹੋਏ ਆ ਜੀ। ਹਾਂਜੀ,
ਇਹ ਨੰਬਰਦਾਰ ਹੈ ਜੀ ਪਿੰਡ ਦੇ ਆਪਣੇ।
ਇਹ ਸਾਡੇ
ਬਾਪੂ ਜੀ, ਕਿਵੇਂ ਦੇ ਉੱਥੇ ਮਾਹੌਲ ਤੇ ਆਪਣੇ ਇਲਾਕੇ ਦਾ ਮਾਹੌਲ ਕਿਵੇਂ ਦੇਖਦੇ ਹੋ, ਲੋਕਾਂ ਦਾ ਪਿਆਰ, ਭਾਈਚਾਰਾ
ਬਹੁਤ ਬਹੁਤ ਉੱਥੇ ਸਾਰਾ ਲੰਗਰ, ਤਰ੍ਹਾਂ ਤਰ੍ਹਾਂ ਦੇ ਲੰਗਰ, ਬ੍ਰੈਡ, ਬਿਰਿਆਨੀ ਹੋਏ, ਰੋਟੀ, ਚਾਹ, ਬਿਸਕੁਟ, ਠੰਡੇ, ਹਰੇਕ ਚੀਜ਼ ਦਾ ਕੋਈ ਹਿਸਾਬ ਕਿਤਾਬ ਨਹੀਂ।
ਤੇ ਮਿਹਨਤ ਨੌਜਵਾਨਾਂ ਦੀ?
ਬਹੁਤ ਮਿਹਨਤ ਕਰ ਰਹੇ ਹੈ, ਬਹੁਤ।
ਤੁਹਾਡੇ ਸਾਹਮਣੇ ਵੀਰ ਬੀਬੀਆਂ ਵੀ ਲੱਗੀਆਂ ਵੀਆਂ।
ਲਾਈਨਾਂ ਨਹੀਂ ਟੁੱਟਦੀਆਂ, ਥੈਲੇ ਚੱਕ ਚੱਕ ਜਾਂ ਇੰਨੇ ਲੋਕ ਉੱਥੇ ਸੇਵਾ ਕਰ ਰਹੇ ਹੈ। ਅਸੀਂ ਵੀ ਖੁਦ ਕਰੀਏ ਕਿਸ਼ਨਪੁਰੇ ਪਿੰਡ ਤੇ। ਹਾਂ,
ਕਈ ਵਾਰੀ ਨੌਜਵਾਨਾਂ ਨੂੰ, ਬੱਚਿਆਂ ਨੂੰ ਆਪਣੇ ਨੂੰ ਕਹਿੰਦੇ ਵੀ ਤੁਸੀਂ ਤਾਂ ਯਾਰ ਕਿਸੇ ਕਾਰੀ ਦੇ ਹੈ ਨਹੀਂ ਹੁਣ।
ਨਹੀਂ ਹੁਣ ਪਤਾ ਲੱਗਦਾ ਜਿਹੜੇ ਕਹਿੰਦੇ ਨਸ਼ੇ ਖਾਨੇ ਨਾ, ਹੁਣ ਉੱਥੇ ਪਤਾ ਲੱਗਦਾ ਵੀ ਨਸ਼ੇ ਖਾਨੇ ਕਿ ਇਹ ਮਿਹਨਤ ਕਰਦੇ ਆ। ਹਾਂ, ਐਡੇ
ਤੁਹਾਨੂੰ ਮਾਣ ਵੀ ਹੁੰਦਾ ਬੱਚਿਆਂ ਤੇ ਹੁਣ ਦੇਖਿਆ ਜਦੋਂ ਤੁਸੀਂ
ਜਦ ਮੈਂ ਜਿਹੜੀ ਐ ਕਰਦਾ ਵੀ ਹਾਂ ਸਾਡੀ ਨੌਜਵਾਨੀ 'ਚ ਹੈ ਜਾਨ ਹੈ ਜੇ।
ਵੀ ਆਹ
ਹਾਂ,
ਸਤਨਾਮ ਸਿੰਘ ਜੀ ਗੱਲ
ਮਰਿਆ ਨਹੀਂ ਹਲੇ।
ਮਰਿਆ ਨਹੀਂ ਹੈਗਾ, ਬਿਲਕੁਲ ਨਹੀਂ ਮਰਿਆ ਹੈਗਾ। ਬਹੁਤ ਉੱਥੇ ਜਾਏ ਤੇ ਪਤਾ ਲੱਗਦਾ। ਇਹ ਤਾਂ ਹੁਣ ਸੁਖਬੀਰ ਸੁਖਬੂਰਾ ਹੀ ਹੁਣ ਆ ਕੇ, ਜ਼ਿਆਦਾ ਆਉਣੇ ਦਾ ਟਾਈਮ ਤਾਂ ਜ਼ਿਆਦਾ ਆਏ ਨਹੀਂ ਹੈਗੇ।
ਚਲੋ ਆਏ ਨੂੰ ਜੀ ਆਏ ਹੋ ਕਹਿੰਦੇ ਹੋ, ਵੈਸੇ ਤੁਸੀਂ ਸਾਰੇ ਲੀਡਰ ਆ ਰਹੇ ਆ।
ਹਾਂ, ਅਸੀਂ ਫਤਿਹ ਬੁਲਾਈ ਹੈ ਪਹਿਲਾਂ ਏਪੀ ਦਾ ਆਪਣਾ ਆਮ ਆਦਮੀ ਪਾਰਟੀ ਦਾ ਡਾਕਟਰ ਆਇਆ ਚਰਨਜੀਤ, ਉਹ ਵੀ ਸਾਨੂੰ ਮਿਲਿਆ, ਹੱਥ ਮਿਲਾਇਆ ਸਾਡੇ ਨਾਲ। ਹਾਂ, ਉਹ ਵੀ।
ਪਰ ਜਿਹੜਾ ਆਵੇ ਉਹ ਹੱਥ ਬਟਾਵੇ ਨਾ, ਹੱਥ ਮਿਲਾਵੇ ਕਿ ਬਟਾਵੇ?
ਬਟਾਵੇ
ਹਾਂ, ਕੱਲ ਚੰਨੀ ਨੇ ਬਹੁਤ ਮਿਹਨਤ ਕਰੀ ਹੈ, ਚੰਨੀ ਦੇ ਮੁੰਡੇ ਨੇ।
ਨਹੀਂ, ਤੁਸੀਂ ਹੱਥ ਮਿਲਾਉਣ ਨਾਲ ਖੁਸ਼ ਹੋ ਬਾਈ ਕਿ ਬਟਾਉਣ ਨਾਲ?
ਬਟਾਉਣ ਨਾਲ ਜੀ, ਮਿਲਾ ਕੇ ਕਰਾਉਣਾ ਜੀ ਅਸੀਂ ਸਤਨਾਮ ਸਿੰਘ ਜੀ, ਅਸੀਂ ਕਿਆ ਲੈਣਾ ਮਿਲਾ ਕੇ ਸਾਡੇ।
ਨਹੀਂ, ਕਈ ਵਾਰੀ ਬੰਦਾ ਹੀ ਫੁੱਲਿਆ ਫਿਰੀ ਜਾਂਦਾ, ਫਲਾਣਾ ਵੱਡਾ ਲੀਡਰ ਮੇਰੇ ਨਾਲ ਹੱਥ ਮਿਲਾ ਗਿਆ,
ਨਹੀਂ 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 ਨਹੀਂ, ਸਾਨੂੰ ਤਾਂ ਬਟਾਉਣੇ ਵਾਲਾ ਚਾਹੀਦਾ। ਹੁਣ ਤੁਸੀਂ ਜੇ ਉੱਥੇ ਜਾ ਕੇ ਦੇਖੋਗੇ ਨਾ, ਇੱਕ ਟਰਾਲੀ ਜਾਂਦੀ ਹੈ ਨਾ, ਇੱਕ ਟਰਾਲੀ ਜਾਂਦੀ ਹੈ ਤੇ 5 ਮਿੰਟਾਂ 'ਚ ਤੁਸੀਂ ਦੇਖੋਗੇ ਟਰਾਲੀ ਗਾਇਬ।
ਆ ਕੇ ਥੱਲੇ ਚੱਕੇ ਨਾਲ ਲੱਗੇ, ਖਾਲੀ ਹੋ ਜਾਂਦੀ ਆ।
5 ਮਿੰਟਾਂ ਦੇ 6ਵਾਂ ਮਿੰਟ ਲੱਗਦਾ ਨਹੀਂ। ਬਸ ਨਾਲ ਹੀ ਥੈਲਾ ਵੀ ਇੱਥੋਂ ਚੱਕਿਆ, ਹੋ ਗਿਆ, ਹੋ ਗਿਆ, ਹੋ ਗਿਆ, 5 ਮਿੰਟਾਂ ਦੇ ਵਿੱਚ ਟਰਾਲੀ ਖਤਮ ਹੋ ਜਾਂਦੀ। ਦੇਖੋ ਇੰਨੀ ਮੁੰਡੇ ਮਿਹਨਤ ਕਰ ਰਹੇ ਆ। ਦੇਖੋ ਸਾਡਾ ਏਰੀਆ ਹੈ, ਅਸੀਂ ਚਾਹੁੰਦੇ ਆ ਨੇੜੇ ਨੇੜੇ ਬੰਨੇ ਚੰਨੇ ਸਾਡੇ ਨਾਨਕੇ ਮਾਸੀਆਂ ਇਹ ਪਿੰਡਾਂ 'ਚ ਸਾਡੇ, ਪਰ ਸਾਨੂੰ ਦਰਦ ਹੈ ਨਾ ਵੀ ਕਿ ਤਕਲੀਫ ਨਾ ਆ ਜੇ।
ਇਹ ਕੋੜਮੇ ਇਕੱਠੇ ਹੋ ਗਏ ਅੱਜ ਸਾਰੇ ਹੀ।
ਬਿਲਕੁਲ ਬਿਲਕੁਲ, ਹਾਂਜੀ
ਕਿੰਨੀ ਦੂਰ ਹੈ, ਹੈਂ? ਕੁਰਾਲੀ ਦੇ ਵਿੱਚ 5-6 ਕਿਲੋਮੀਟਰ ਇੱਧਰ ਹੈ, ਅਸੀਂ ਉੱਥੇ ਤੇ ਆਏ ਹਾਂ।
ਠੀਕ ਹੈ, ਬਿਲਕੁਲ। ਸੋ ਵੀਰ ਵੱਖ-ਵੱਖ ਸੰਸਥਾਵਾਂ ਤੋਂ, ਖਾਲਸਾ ਏਡ ਤੋਂ ਆਏ ਤੁਸੀਂ, ਅੱਗੇ ਆ ਜਾਓ।
ਅਸੀਂ
ਕਿੱਦਾਂ ਦੀ ਸਹਾਇਤਾ ਲੈ ਕੇ ਆ ਰਹੇ ਹੋ
ਸਹਾਇਤਾ ਬਾਈ, ਅਸੀਂ ਟਰਾਲੀਆਂ ਮਿੱਟੀ ਦੀਆਂ ਲੈ ਕੇ ਆ ਰਹੇ, ਹੋਰ ਥੈਲੇ ਭਰ ਕੇ।
ਜੀ?
ਹਾਂਜੀ, ਤੇ ਅਸੀਂ ਕੱਲ੍ਹ ਵੀ ਰਾਸ਼ਨ ਵਗੈਰਾ ਲੈ ਕੇ ਆਏ ਸੀਗੇ ਉਰੇ, ਆਪਣਾ ਦੁੱਧ ਵਗੈਰਾ, ਚਾਹ। ਹਾਂਜੀ, ਤੇ ਹੋਰ ਵੀ ਟਰਾਲੀਆਂ ਸਾਡੀਆਂ ਆ ਰਹੀਆਂ ਪਿੱਛੋਂ। ਹਾਂਜੀ, ਸਾਡੇ ਹਾਂਜੀ ਸੇਵਾਦਾਰ ਆ ਰਹੇ, ਪਹੁੰਚ ਵੀ ਗਏ ਨੇ ਉੱਥੇ। ਹਾਂਜੀ, ਲਗਾਤਾਰ ਭਾਈ ਡਟੇ ਹੋਏ ਨੇ ਅਸੀਂ।
ਲਗਾਤਾਰ ਡਟੇ ਹੋਏ ਹੋ,
ਹਾਂਜੀ ਹਾਂਜੀ, ਬਹੁਤ ਬੁਰਾ ਹਾਲ ਹੋਇਆ ਵਾ ਇੱਧਰ। ਹਾਂਜੀ, ਕੱਲ੍ਹ ਰਾਤ ਵੀ।
ਚੜ੍ਹਦੀ ਕਲਾ ਵੀ ਬਹੁਤ ਆ, ਪਰ
ਹਾਂਜੀ, ਚੜ੍ਹਦੀ ਕਲਾ ਪੂਰੀ ਹੈ ਜੀ, ਸਿੰਘ ਚੜ੍ਹਦੀ ਕਲਾ 'ਚ ਨੇ। ਤੁਹਾਨੂੰ ਪਤਾ ਪੰਜਾਬ ਹੈ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ। ਹਾਂਜੀ।
ਕੁਝ ਕਹੋਗੇ ਬਾਈ ਜੀ ਇਸ ਮਾਹੌਲ ਨੂੰ ਲੈ ਕੇ?
ਅਸੀਂ ਖਾਲਸਾ ਏਡ ਰੋਪੜ ਕਲੈਕਸ਼ਨ ਸੈਂਟਰ ਬਣਾਇਆ ਵਾ ਜ਼ਿਲ੍ਹੇ ਦਾ, ਮੈਂ ਉਹਦਾ ਇੰਚਾਰਜ ਆ ਜੀ। ਅਤੇ ਅਸੀਂ ਹੁਣ ਉੱਥੇ ਉਪਰਾਲਾ ਕੀਤਾ ਜਿੱਥੇ ਅਸੀਂ ਲੰਗਰ ਦੀ ਸੇਵਾ ਕਰ ਰਹੇ ਆ, ਰਾਸ਼ਨ ਕਿੱਟਾਂ ਤਿਆਰ ਕਰ ਰਹੇ ਆ, ਮੈਡੀਕਲ ਕਿੱਟਾਂ ਤਿਆਰ ਕਰ ਰਹੇ ਆ, ਹੋਰ ਕਰ ਰਹੇ ਆ। ਉੱਥੇ ਅਸੀਂ ਮਿੱਟੀ ਮੰਗਵਾ ਕੇ ਉੱਥੇ ਅਸੀਂ ਆਪਣੇ ਵਲੰਟੀਅਰ ਲਾ ਕੇ ਥੈਲੇ ਭਰ ਕੇ ਉਰੇ ਪਹੁੰਚਾਉਣ ਦੀ ਸੇਵਾ ਕਰ ਰਹੇ ਆ। ਸਾਡਾ ਟੀਚਾ ਹੈ 10,000 ਥੈਲਾ ਭਰ ਕੇ ਉਰੇ ਪਹੁੰਚਾਈਏ ਅਸੀਂ। ਉਹ ਅਸੀਂ ਅੱਜ ਸੇਵਾ ਸ਼ੁਰੂ ਕਰਤੀ। ਸਾਡੀ ਇੱਕ ਟਰਾਲੀ 1000 ਥੈਲਾ ਲੈ ਕੇ ਰਵਾਨਾ ਕਰੀ ਅਸੀਂ, ਉਹ ਪਹੁੰਚਣ ਵਾਲੇ ਆ ਇੱਥੇ। ਅਤੇ ਉਹ ਤੋਂ ਬਾਅਦ ਅਸੀਂ ਹੋਰ ਉੱਥੇ ਸੇਵਾਦਾਰ ਲੱਗੇ ਹੋਏ ਆ, ਉਹ ਆਪਣਾ ਫਿਰ ਨਾਲ ਦੀ ਨਾਲ ਇੱਥੇ ਅਸੀਂ ਥੈਲੇ ਭਰ ਕੇ ਉਰੇ ਪਹੁੰਚਾ ਰਹੇ ਆ।
ਜੇ ਬੰਨ ਕੱਲ੍ਹ ਨੂੰ ਬਾਈ ਪੱਕਾ ਕਰਨਾ ਪੈ ਜਾਵੇ ਏਦਾਂ, ਫੇਰ ਇੱਦਾਂ ਹੀ ਇਕੱਠੇ ਹੋ ਜਾਣਗੇ ਲੋਕ ਤੁਹਾਨੂੰ ਲੱਗਦਾ?
ਹਾਂਜੀ ਹਾਂ, ਇੱਕ ਆਵਾਜ਼ ਮਾਰਨ। ਹੁਣ ਰਾਤ 10 ਵਜੇ ਜਦੋਂ ਪਾਣੀ ਆਇਆ, ਇੱਕ ਬੰਨ ਟੁੱਟਿਆ, ਰਾਤ ਨੂੰ ਇਹਨਾਂ ਨੇ ਪੋਸਟ ਪਾਤੀ, ਰਾਤ ਨੂੰ 1 ਵਜੇ ਤੱਕ ਲੱਗੇ ਰਹੇ ਜੀ। ਸਵੇਰੇ ਗਏ ਪਿੰਡ ਤੋਂ ਅਸੀਂ ਜਾ ਕੇ 7 ਟਰਾਲੀਆਂ ਭਰ ਕੇ ਲੈ ਕੇ ਆਏ ਹਾਂ, 5 ਟਰਾਲੀਆਂ 'ਚ ਮਿੱਟੀ ਭਰ ਕੇ ਲੈ ਕੇ ਆਏ, 2 ਟਰਾਲੀਆਂ 'ਚ ਥੈਲੇ ਦੇ, 7 ਟਰਾਲੀਆਂ ਲੈ ਕੇ ਅਸੀਂ ਪਹੁੰਚੇ ਹਾਂ। 5 ਟਰਾਲੀਆਂ ਅਸੀਂ ਉਰੇ ਖਾਲੀ ਕੀਤੀਆਂ, ਇੱਥੋਂ ਥੈਲੇ ਭਰ ਕੇ ਅਸੀਂ ਲੈ ਗਏ, ਕਿਉਂਕਿ ਅੱਗੇ ਵੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਸਿੱਟਣ ਨੂੰ। ਇੱਥੋਂ ਬੱਚੇ ਤੁਹਾਡੇ ਸਾਹਮਣੇ, ਬੀਬੀਆਂ, ਨਿਆਣੇ ਹਰ ਕਿਸਮ ਦੇ ਲੱਗੇ ਹੋਏ ਆ। ਉਹ ਅੱਗੇ ਬਜੀਦਪੁਰ ਪਿੰਡ ਪੈਂਦਾ, ਬਜੀਦਪੁਰ ਘੱਟੋ ਘੱਟ 200 ਬੰਦਾ ਪਿੰਡ ਦਾ, ਵਿੱਚੇ ਬੰਨੇ ਚੰਨੇ ਦੇ, ਹਫਸਾਬਾਦ ਦੇ, ਇੱਧਰ ਉੱਧਰ ਦੇ ਲੋਕ ਲੱਗੇ ਹੋਏ, ਭਰੀ ਜਾਂਦੇ ਆ। ਇੱਥੋਂ ਅਸੀਂ ਟਰਾਲੀ 'ਚ ਥੈਲੇ ਹੀ ਲੈ ਜਾਂਦੇ ਆ।
ਬਿਲਕੁਲ, ਹਰ ਕੋਈ ਜਿੱਥੇ ਜਿਹਦਾ ਜ਼ੋਰ ਚੱਲ ਰਿਹਾ ਹੈ, ਜਿੱਥੇ ਕਿਸੇ ਨੂੰ ਥਾਂ ਮਿਲਦੀ, ਕੋਈ ਆਪਣੀ ਕੋਸ਼ਿਸ਼ ਕਰ ਰਿਹਾ। ਸੋ ਇਹ ਇਕੱਠ ਹੈ ਉਹਨਾਂ ਲੋਕਾਂ ਦਾ ਜਿਹੜੇ ਆਪਣੇ ਆਪ ਨੂੰ ਇੱਕ ਦੂਜੇ ਦੇ ਦਰਦੀ ਸਮਝਦੇ ਆ, ਇੱਕ ਦੂਜੇ ਦਾ ਦਰਦ ਮਹਿਸੂਸ ਕਰਦੇ ਆ। ਸੋ ਕੱਲ੍ਹ ਨਾਲੋਂ ਹਾਲਾਤ ਅੱਜ ਬੰਨ੍ਹ ਦੇ ਵੀ ਬਿਹਤਰ ਆ ਤੇ ਮਦਦ ਵੀ ਬਹੁਤੀ ਪਹੁੰਚ ਰਹੀ ਆ। ਉਮੀਦ ਕਰਦੇ ਆ ਕਿ ਹੁਣ ਕਿਸੇ ਤਰ੍ਹਾਂ ਦਾ ਕੋਈ ਖਤਰਾ ਇਸ ਪਾਸੇ ਵੱਲ ਨਹੀਂ ਮੰਡਰਾਊਗਾ। ਸਾਰੀਆਂ ਫਸਲਾਂ, ਪਸ਼ੂ, ਮਾਲ ਡੰਗਰ, ਲੋਕ, ਘਰ ਪਰਿਵਾਰ ਸਾਰੇ ਠੀਕ ਠਾਕ ਰਹਿਣਗੇ।